ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸ਼ੇਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ। ਤੁਸੀਂ ਦੇਖ ਸਕਦੇ ਹੋ ਇਹ ਸ਼ੇਰਾ ਉਹ ਆ ਜਿਹੜਾ ਮੁੰਡਾ ਬੰਨ ਕੇ ਬੰਨ ਕੇ ਆਪਦੀ ਮਹਿਬੂਬਾ ਨੂੰ ਵਿਆਹ ਕੇ ਲਿਆਉਂਦਾ, ਪਰ ਅੱਜ ਇਸ ਦੀ ਕਦਰ ਨਹੀਂ ਪਾਈ ਮੁੰਡੇ ਨੇ। ਬਰਾਤ ਲੈ ਕੇ ਪਹੁੰਚਣਾ ਸੀ ਪਰ ਉਹ ਪਹੁੰਚਿਆ ਨਹੀਂ ਤੇ ਅੱਜ ਉਹ ਸਹੇਲੀ ਨਾਲ ਫੜਿਆ ਗਿਆ।
ਯਾਰ
ਯਾਰ ਸਾਡੇ ਭੈਣ ਦਾ ਯਾਰ ਨਾਲ ਦੇ ਘਰ ਦੇ ਇੱਥੇ
ਯਾਰ ਸਾਲੇ ਨਾਲ ਹੀ ਰੱਖੀ ਫਿਰਦਾ ਮੈਂ ਹੈ।
ਉਹ
ਖੜੇ ਸੀ ਖੜੇ ਸੀ ਭੈਣ ਦਾ ਯਾਰ, ਤੈਨੂੰ ਸ਼ਰਮ ਨਹੀਂ ਆਉਂਦੀ?
ਉਹ
ਗਵਾਂਢ ਮੱਥੇ ਕੁਛ ਕਰਦੇ।
ਮੈਂ ਤਾਂ ਹੁਣ ਬਾਈ ਇਹਨੂੰ ਜਮਾ ਨਹੀਂ ਬਣਨ ਦਿੰਦਾ ਘਰੇ, ਸਿੱਧੀ ਗੱਲ ਆ।
ਸਹੇਲੀ ਆ ਬਈ ਆਪਣੀ।
ਆਪਾਂ ਇਹਨੂੰ ਬੇਦਖਲ ਕਰ ਇਹਨੂੰ।
ਮੈਂ ਬੇਦਖਲ ਕਰਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਪਰਿਵਾਰ ਖੜਾ ਜਿਨ੍ਹਾਂ ਦਾ ਮੁੰਡਾ ਵਿਆਹ ਤੋਂ ਭੱਜ ਕੇ ਆਇਆ। ਇਹ ਮੁੰਡੇ ਦੀ ਬਰਾਤ ਸੀ ਅੱਜ, ਪਰ ਇਹ ਵਜ- ਬਰਾਤ ਪਹੁੰਚ ਨਹੀਂ ਸਕੀ। ਕਿਉਂ ਨਹੀਂ ਪਹੁੰਚ ਸਕੀ, ਸਾਰੀ ਗੱਲ ਕੀ ਆ, ਬਾਈ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਗੱਲ ਹੋਈ ਹੈ ਸਾਰੀ?
ਗੱਲ ਹੀ ਪਤਾ ਨਹੀਂ ਇਸੇ ਨੂੰ ਹੀ ਪਤਾ ਜੀ। ਹੁਣ ਤਾਂ ਦੋ ਮਹੀਨੇ ਹੋ ਗਏ ਸੀ ਵਿਆਹ ਬੰਨੇ ਨੂੰ ਜੀ, ਉਦੋਂ ਤਾਂ ਇਹ ਬੋਲਿਆ ਨਹੀਂ ਗਾ ਜੀ ਕੁਛ, ਤੇ ਹੁਣ ਅਸੀਂ ਜਦੋਂ ਤਿਆਰ ਹੋ ਗਏ ਸਾਰੇ ਤੇ ਗੱਡੀ ਲੈ ਕੇ ਭੱਜਿਆ ਘਰੋਂ ਜੀ।
ਹੂੰ ਹੂੰ ਗੱਡੀ ਲੈ ਕੇ ਕਾਹਤੋਂ ਭੱਜਿਆ ਬਾਈ?
ਜੀ ਨਹੀਂ ਕਰਦਾ ਬਈ ਜਾਣ ਨੂੰ ਯਾਰ।
ਅੱਜ ਤੇਰੀ ਬਰਾਤ ਸੀ
ਹਾਂ, ਬਰਾਤ ਸੀ ਬਈ ਆਪਣੀ।
ਤੇ ਜੀ ਕਾਹਤੋਂ ਨਹੀਂ ਕਰਦਾ?
ਉਹ ਯਾਰ ਮੈਨੂੰ ਪਿਆਰ ਹੋਰ ਕੁੜੀ ਨਾਲ, ਸਹੇਲੀ ਆ ਮੇਰੀ ਹੋਰ।
ਹੋਰ ਕੁੜੀ ਨਾਲ ਪਿਆਰ? ਇਹ ਤਾਂ ਕਹਿੰਦਾ ਹੋਰ ਕੁੜੀ ਨਾਲ ਪਿਆਰ ਮੈਨੂੰ।
ਹਾਂ ਬਈ।
ਤੇ ਪਹਿਲਾਂ ਦੱਸ ਦਿੰਦਾ ਜੀ ਇਹ, ਅਸੀਂ ਨਾ ਸਾਡੀ ਤਾਂ।
ਤੂੰ ਬਾਈ ਇਹਦਾ ਭਰਾ ਵੱਡਾ?
ਮੈਂ ਇਹਦਾ ਭਰਾ ਬਾਈ ਯਾਰ, ਵੱਡਾ ਭਰਾ।
ਅੱਛਾ ਬਾਈ ਤੁਸੀਂ ਕੀ ਲੱਗਦੇ ਹੋ?
ਮੈਂ ਤਾਂ ਫਾਦਰ ਹਾਂ ਜੀ।
ਫਾਦਰ।
ਹਾਂਜੀ।
ਅੱਛਾ ਅੰਕਲ ਜੀ, ਤੁ- ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਜਿਹੜਾ ਇਹ ਮੁੰਡਾ ਤੁਹਾਡਾ, ਇਹ ਇਹ ਇਹਦੀ ਸ਼ਕਲ ਤਾਂ ਤੁਹਾਡੇ ਨਾਲ ਰਲਦੀ ਨਹੀਂ।
ਸ਼ਕਲ ਤਾਂ ਰਲਦੀ ਤਾਂ ਕਿਉਂ ਨਹੀਂ,
ਇਹਦਾ ਪੱਕਾ ਰੰਗ ਆ, ਤੁਹਾਡਾ ਗੋਰਾ ਰੰਗ।
ਇਹ ਇਹਦੀ ਮਾਂ ਤੇ ਗਿਆ।
ਇਹ ਮਾਂ ਦੇ ਮਾਂ ਤੁਹਾਡੀ ਕਾਲੇ ਰੰਗ ਦੀ ਹੈ ਬਈ।
ਉਹ ਬ- ਸਾਵਲੇ ਜਿਹੇ ਰੰਗ ਦੀ ਆ।
ਅੱਛਾ ਤੇ ਬਈ ਇਹਦਾ ਕੀ ਸਿਸਟਮ ਕੀ ਬਣਿਆ, ਇਹ ਜਾਂਦਾ ਕਿਉਂ ਨਹੀਂ ਅਹ, ਬਰਾਤ ਲੈ ਕੇ?
ਬਾਈ ਅਸੀਂ ਨਾ ਰਿਸ਼ਤਾ ਕੀਤਾ ਸੀਗਾ, ਚੱਲ ਬਈ ਜਾਣ ਪਛਾਣ ਸੀਗੀ ਉਹਨਾਂ ਨਾਲ ਤੇ ਕਰਤਾ। ਜਾਂ ਤਾਂ ਇਹਨੂੰ ਪਹਿਲਾਂ, ਹੁਣ ਕਹਿੰਦਾ ਮੈਨੂੰ ਕਿਸੇ ਹੋਰ ਨਾਲ ਪਿਆਰ ਆ, ਮੈਂ ਕਿਤੇ ਹੋਰ ਪਾਸੇ
ਹੋ ਹੋਰ ਕਿਸੇ ਨਾਲ ਪਿਆਰ ਤੁਹਾਨੂੰ ਪਹਿਲਾਂ ਪਤਾ ਸੀ?
ਨਾ, ਸਾਨੂੰ ਨਹੀਂ ਪਤਾ ਸੀ, ਸਾਨੂੰ ਤਾਂ ਅੱਜ ਦੱਸਿਆ ਵੀ ਪਹਿਲਾਂ ਉੱਦੇ ਮਰ ਜਾਂਦਾ ਸੀ, ਉੱਧਰ ਕਰ ਦਿੰਦੇ।
ਹੂੰ ਤੇ ਕਹਿੰਦੇ ਬਰਾਤ ਤੁਹਾਡੀ ਪਹੁੰਚੀ ਨਹੀਂ, ਉਹ ਹਜੇ ਤੱਕ ਉਹਨਾਂ ਦੀ ਖਬਰਾਂ ਵੀ ਪਾਈ ਜਾਂਦੇ ਆ, ਉਹ ਵੀ ਬਰਾਤ ਨਹੀਂ ਪਹੁੰਚੀ। ਇਹ ਤੁਹਾਡੇ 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 ਪ੍ਰਤੀ ਕੀ ਬੋਲ ਰਹੇ ਉਹ?
ਬਾਈ ਇਹ ਅਗਲੇ ਨੇ ਤਾਂ ਗਾਲਾਂ ਕੱਢਣੀਆਂ ਜਦੋਂ ਅਗਲੇ ਦੀ ਕੁੜੀ ਦੀ ਜਾਨ ਨਹੀਂ ਢੁੱਕਦੀ।
ਫੋਨ ਵੀ ਲਾਇਆ ਉਹਨਾਂ ਨੇ।
ਬਈ ਗੱਲ ਆਇਆ ਫੋਨ, ਹੁਣ ਅਸੀਂ ਇਹਨੂੰ ਭਾਲ ਕੇ ਆਏ ਆ।
ਕੀ ਕਹਿੰਦੇ ਬਾਈ?
ਹੁਣ ਇਹ ਆੜੀ ਕਰੀ ਖੜਾ ਮੈਂ ਹੋਰ ਪਾਸੇ ਵਿਆਹ ਕਰਾਉਣਾ ਵੀ ਤੂੰ ਉੱਧਰ ਹੀ ਦੱਸ ਦੇ।
ਹੋਰ ਪਾਸੇ ਕਿਹਨੂੰ ਕਿਹਦੇ ਨਾਲ ਵਿਆਹ ਕਰਾਉਣਾ?
ਯਾਰ ਭੈਣ ਦੀ ਲੰਨ ਲਵੋ, ਮੈਂ ਨਹੀਂ ਕਰਾਉਂਦੇ, ਆ ਫੜੋ, ਆਪਾਂ ਨਹੀਂ
ਕੀ ਕਿ-
ਓ ਯਾਰ ਸਿਹਰਾ ਦਾ ਨਾਂ ਲਾ ਤੂੰ ਯਾਰ, ਸਿਹਰਾ ਲਾਈ ਰੱਖ ਯਾਰ।
ਜਾਣਾ। ਉਹ ਬਈ ਯਾਰ, ਉਹ ਯਾਰ ਮੈਂ ਨਹੀਂ ਜਾਣਾ, ਮੇਰਾ ਪਿਆਰ ਹੋਰ ਨਾ।
ਤੂੰ ਚੱਲ, ਕਿਉਂ ਨਹੀਂ ਜਾਣਾ?
ਤੇ ਆਪਾਂ ਨੂੰ ਵੀ ਉਹ ਦੂਜੀ ਸਿਰਫ ਵੀ ਕੇ ਮਰ ਜੂਗੀ ਮੇਰੀ ਸਹੇਲੀ। ਉਹਨੇ ਬਾਹਰ ਜਾਣਾ, ਉਹਦੇ ਨਾਲ ਮੈਂ ਬਾਹਰ ਜਾਣਾ, ਕੈਨੇਡਾ ਜਾਣਾ ਉਹਦੇ ਨਾਲ।
ਕੈਨੇਡਾ ਜਾਣਾ, ਫਿਰ ਤੂੰ ਪਹਿਲਾਂ ਰਿਸ਼ਤਾ ਕਾਹਤੋਂ ਕਰਾਇਆ?
ਤੇ ਮੈਂ ਤਾਂ ਕਿਹਾ ਹੀ ਨਹੀਂ, ਇਹਨਾਂ ਨੇ ਬਿਨਾਂ ਪੁੱਛੇ ਤੋਂ ਸ਼ਗਨ ਪਾਇਆ ਆਪਣਾ।
ਹੂੰ ਕਿਉਂ ਤੂੰ ਉਦੋਂ ਕ- ਚੁੱਪ ਕਰਕੇ ਕਾਹਤੋਂ ਬੈਠਾ ਰਿਹਾ?
ਆਪਾਂ ਉਦੋਂ ਵੀ ਚੁੱਪ ਕਰਕੇ ਬੈਠੇ ਰਹੇ ਕੁਰਸੀ ਤੇ। ਉਹਨੇ ਮੈਨੂੰ ਕਿਹਾ ਸੀ ਤੂੰ ਬੋਲਣਾ ਹੀ ਨਹੀਂ।
ਅੱਛਾ ਟਾਈਮ ਤੇ ਬੋਲੀ ਹੈ ਜਦੋਂ ਤੂੰ ਅਹ, ਤੈਨੂੰ ਸ਼ਰਮ ਨਹੀਂ ਆਉਂਦੀ ਯਾਰ ਕਿਸੇ ਦਾ ਪਰਿਵਾਰ ਦਾ ਜਿਹੜਾ ਜੀ ਹੈ ਤੇਰੇ ਨਾਲ ਮੰਗੇਤਰ ਜਿਹੜੀ ਤੇਰੀ ਹੈਗੀ ਆ, ਉਹਦਾ ਵੀ ਘਰ ਇੱਕ ਹਿਸਾਬ ਦਾ ਉਜੜਿਆ ਹੋ ਗਿਆ ਕਰਤਾ ਤੂੰ।
ਤੇ ਉਹਨੂੰ ਵੀ ਉਹਨਾਂ ਨੂੰ ਪਤਾ ਹੀ ਸੀ ਮੁੰਡਾ ਐਡੇ ਚੰਗੇ ਲੱਛਣ ਨਹੀਂ ਮੁੰਡੇ ਦੇ ਦਿਸੀ ਜਾਂਦੇ ਸੀ ਉਹਨਾਂ ਨੂੰ ਵੀ।
ਹਾਂ
ਮੈਂ ਉਹਦੇ ਸਾਹਮਣੇ ਕੁੜੀ ਤੇ ਗੱਲ ਕਰੀ ਜਾਂਦਾ ਸੀ ਆਦੀ ਸਹੇਲੀ ਨਾਲ।
ਤੇ ਕਦੇ ਤੂੰ ਪਾਪੇ ਕੋਲ ਜਾਂਦੀ, ਮੰਮੀ ਕੋਲ ਜਾਂਦੇ, ਭਰਾ ਕੋਲ ਕਦੇ ਵੀ ਗੱਲ ਜ਼ਹਿਰ ਨਹੀਂ ਕੀਤੀ ਮੈਂ ਕਿਸੇ ਕੁੜੀ ਨਾਲ ਪਿਆਰ ਕਰਦਾ?
ਯਾਰ ਲੈ ਘਰੇ ਸ਼ੇਅਰ ਕਰ ਦਿੰਦੇ, ਫਿਰ ਮੈਨੂੰ ਕਰਨ ਦੇ ਦਿੰਦੇ ਗੱਲ। ਦੀ ਗੱਲ ਸੁਣ ਲਾ, ਆਪਾਂ ਨੂੰ ਉਹਦੇ ਨਾਲ ਰਿਲੇਸ਼ਨ ਹੋ ਗਿਆ ਬੜਾ ਟਾਈਮ ਮੇਰਾ, ਉਹ ਮੇਰੀ ਸਹੇਲੀ ਨਾਲ, ਠੀਕ ਆ।
ਹੂੰ ਕਿਹਦੇ ਨਾਲ?
ਉਹ ਕੈਨੇਡਾ ਹੈਗੀ ਆ ਪੱਕੀ, ਤੇ ਮੈਂ ਵੀ ਉਹਦੇ ਨਾਲ ਪੱਕਾ ਹੋਣਾ ਜਾ ਕੇ।
ਹਾਂ
ਮੈਂ ਤਾਂ ਤਾਂ
ਬਾਈ ਮੇਰੀ ਗੱਲ ਮੇਰੀ ਗੱਲ ਸੁਣ ਇੱਧਰ,
ਤੇਰਾ ਕਾਹਤੋਂ ਲਾਤਾ ਤੂੰ?
ਸਿਹਰਾ ਆਪਾਂ ਦਾ ਬੰਨਿਆ ਵੀ ਨਹੀਂ ਸੀ, ਇਹਦਾ ਸਾਡੇ ਨਾਲ ਕੁੜੀਆਂ ਨੇ ਬੰਨ।
ਧਿਆਨ ਨਾਲ ਗੱਲ ਸੁਣ, ਠੀਕ ਹੈ ਨਾ?
ਜੇ ਤਾਂ ਇਹ ਕਰਾਊਗਾ ਉਧਰ ਮੇਰੇ ਘਰੇ ਨਹੀਂ ਵੜੂਗਾ, ਨਹੀਂ ਚੁੱਪ ਕਰਕੇ ਸਿੱਧਾ ਹੋ ਕੇ ਤੁਰ ਉੱਥੇ, ਤੁਰ ਉੱਥੇ ਭੈਣ
ਮੈਂ ਨਹੀਂ ਜਾਂਦਾ ਯਾਰ, ਮੈਂ ਨਹੀਂ ਜਾਂਦਾ ਯਾਰ, ਬਸ ਕਿਤੇ ਨਹੀਂ ਜਾਂਦਾ ਮੈਂ,
ਓਏ ਚੱਲ ਪਾਪਾ ਰੁਕ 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 ਯਾਰ, ਪਾਪਾ ਰੁਕ ਯਾਰ।
ਨਹੀਂ ਬੋਲਣ ਲੱਗ, ਮੈਂ ਨਹੀਂ ਗੱਲ।
ਮੈਂ ਨਹੀਂ ਕਰਾਉਂਦਾ ਕਰੂੰਦਾ ਵਿਆਹ ਬਈ।
ਬਾ ਮੈਂ ਇਹਨੂੰ, ਮੇਰੀ ਗੱਲ ਸੁਣ ਲੈ, ਜੇ ਜਾਊਗਾ ਨਹੀਂ ਉੱਥੇ ਬਈ ਮੈਂ ਤਾਂ ਬੇਦਖਲ ਘਰੇ ਕਰਕੇ ਵੜੂੰਗਾ, ਮੈਂ ਇਹਨੂੰ ਵੜਨ ਨਹੀਂ ਦਿੰਦਾ ਘਰੇ ਬਸ।
ਇੱਧਰ ਨੂੰ ਹੋ ਜਾਓ ਬਾਈ, ਇੱਧਰ ਨੂੰ ਹੋ ਜਾਓ। ਦੇਖ ਸਕਦੇ ਹੋ ਇਹਦਾ ਡੈਡੀ ਜਿਹੜਾ ਹੈਗਾ ਉਹ ਕਹਿੰਦਾ ਕਹਿੰਦਾ ਜੇ ਜਿੱਥੇ ਅਸੀਂ ਬ- ਇਹਦਾ ਬ- ਰਸਤਾ ਕੀਤਾ, ਜੇ ਉੱਥੇ ਨਾ ਕਰਵਾਇਆ ਤਾਂ ਅਸੀਂ ਇਹਨੂੰ ਘਰੋਂ ਬਾਹਰ ਕੱਢ ਦਾਂਗੇ। ਅੰਕਲ ਜੀ, ਫਿਰ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਇਹਦੇ ਬਾਰੇ?
ਜੇ ਪਹਿਲਾਂ ਪਤਾ ਹੁੰਦਾ ਭਰਾਵਾ ਅਸੀਂ ਕਿਉਂ ਦੂਜੇ ਥਾਂ ਉਹ ਕਰਦੇ, ਹੁਣ ਅਸੀਂ ਮੈਂ ਤਾਂ ਦੋਨੇ ਪਾਸੇ ਫਸ ਗਿਆ।
ਪਹਿਲਾਂ ਇਹ ਸਾਕ ਕਰ ਦਿੰਦਾ, ਇਹ ਦੱਸ ਦਿੰਦਾ ਸਾਨੂੰ,
ਜੇ ਦੱਸ ਦਿੰਦਾ ਤਾਂ ਸਾਨੂੰ ਕੀ ਲੋੜ
ਹੈਂ?
ਸਾਨੂੰ ਪਹਿਲਾਂ ਸਾਕ ਕਰ ਦਿੰਦਾ ਇਹ। ਹੁਣ ਡੋਨਾ ਬੱਟਾ ਬਣਿਆ ਖੜਾ ਹੈਗਾ ਇਹ, ਤੇ ਉਦੋਂ ਹੀ ਅਸੀਂ ਕਿਸੇ ਪਾਸੇ ਹੋਰ ਕਰ ਦਿੰਦੇ, ਫਿਰ ਉੱਥੇ ਕਰ ਦਿੰਦੇ ਅਸੀਂ।
ਉਹ ਮੇਰੀ ਗੱਲ ਸੁਣ ਲਓ, ਉਹ ਹੈਗੀ ਆ ਪੱਕੀ ਉਧਰ, ਮੈਂ ਇਹਦੇ ਨਾਲ ਹੁਣ ਆਪਾਂ ਇੱਧਰ ਪਲਾਟ ਪਲੂਟ ਵਾਧੂ ਕੋਲ ਲੈ ਲਾਂਗੇ, ਕੈਨੇਡਾ ਜਾ ਵੜਿਆ ਮੈਂ ਉਹਦੇ ਨਾਲ।
ਤੇ ਪਲਾਟ ਲੈਣਗੇ, ਜੇ ਉਹਨਾਂ ਨੇ ਕੇਸ ਕਰਤਾ ਤੂੰ ਪਲਾਟ ਛੱਡ, ਤੂੰ ਮੈਨੂੰ ਲੱਗਦਾ ਆਪਦੇ ਹੀ ਵੇਚੇਂਗਾ ਜਿਹੜੇ ਹੈਗੇ ਭਰਾ।
ਉਹ ਨਾ ਨਾ ਉਹ ਪਿਆਰ ਬੜਾ ਕਰਦੀ ਹੈ ਮੈਨੂੰ ਉਹ।
ਆ ਇਹ ਲੈ ਲਈ
ਪਿਆਰ ਨੂੰ ਦੱਸ ਪਿੱਛੇ ਲੈਣਾ ਤੂੰ ਯਾਰ।
ਆਪਾਂ ਦਾ ਵੀ ਆਪਾਂ ਨਹੀਂ ਬੁੰਡ ਮਾਰਦੇ ਉਹ ਕੁੜੀ ਦੀ, ਨਾ ਤਾਂ ਆਪਾਂ ਅੱਜ ਵਿਆਹ ਕਰਾ ਜੇ ਨਾ ਕੱਲ੍ਹ ਨੂੰ ਕਰਾ ਜੇ, ਆਪਣਾ ਹੈਗਾ ਜਵਾਬ। ਤੇ ਆਪਾਂ ਨੂੰ ਕਿਹੜੇ ਦੋ ਕਿੱਲੇ ਜ਼ਮੀਨ ਦੇ ਹੁੰਦੇ ਆ ਤੇ ਇੱਕ ਕਮਰਾ ਦੇ ਦਿਓ ਆਪਾਂ ਨੂੰ।
ਬਾਈ, ਹੋਰਾ ਨਹੀਂ ਦਿੰਦਾ ਨਾ ਕਮਰਾ ਦੇਵਾਂ, ਜਿੱਥੇ ਉਹਦੇ ਪਲਾਟ ਲਏ ਵੇ ਉੱਥੇ ਜਾ ਕੇ ਬਹਿ ਜੇ।
ਇਹਨੇ ਤਾਂ ਅੰਕਲ ਸਿਹਰਾ ਲਾ ਕੇ ਤੁਹਾਡੇ ਹੱਥ 'ਚ ਫੜਾਤਾ, ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ।
ਮੈਂ ਉਹਨੂੰ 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 ਵਿਆਹ ਦੂੰ ਯਾਰ, ਠੀਕ ਹੈ ਉਹਦੇ ਨਾਲ, ਪਰ ਇਹਨੂੰ ਬੇਦਖਲ ਕਰ ਦੂੰ,
ਹੁਣ ਤੁਸੀਂ ਉਹਨਾਂ ਨੂੰ ਕੀ ਜਵਾਬ ਦਿਓਗੇ? ਕਿਉਂ, ਤੇਰਾ ਵਿਆਹ ਹੋਇਆ ਨਹੀਂ ਹੋਇਆ?
ਹਮ, ਹੋਇਆ ਵਾ ਜੀ ਮੇਰਾ ਵਿਆਹ ਜੀ।
ਤੇ ਇਹ ਕਹਿੰਦਾ ਦੂਜਾ ਵਿਆਹ ਕਰ ਦੂਗਾ।
ਕਰ ਦੂੰ, ਕੁਛ ਨਹੀਂ ਹੁੰਦਾ।
ਦੂਜਾ ਵਿਆਹ ਤਾਂ ਜੀ ਹੁਣ ਕਿਵੇਂ ਹੋ ਜਾਊਗਾ ਜੀ ਫਿਰ? ਹੁਣ ਇਹਨੂੰ ਮਿੰਨਤਾਂ ਕਰਦੇ ਅਸੀਂ ਦੇਖਦੇ ਜੀ।
ਤੇਰਾ ਡੈਡੀ ਕਹੀ ਜਾਂਦਾ, ਕਹਿੰਦਾ ਦੂਜਾ ਵਿਆਹ ਕਰ ਦੂੰ ਮੈਂ।
ਤਾਂ ਫਿਰ ਆਹੋ ਇਹਨੂੰ ਬੇਦਖਲ ਕਰੂੰ, ਇਹਨੂੰ ਨਹੀਂ ਦਿੰਦਾ ਹੋਰਾ ਵੀ, ਕੋਈ ਨਹੀਂ ਕਰ ਦਾਂਗੇ ਉਹਦੇ ਨਾਲ ਹੀ ਕਰ ਭਾਈ ਸਾਨੂੰ ਇਹ ਸਾਡੀ ਇੱਜ਼ਤ ਪਿਆਰੀ ਹੈ, ਭਾਵੇਂ ਅਗਲਾ ਗਾਲਾਂ ਕੱਢੀ ਜਾਂਦਾ ਯਾਰ, ਖੜਾ ਮੈਨੂੰ ਗਾਲਾਂ ਕੱਢੀ ਜਾਂਦਾ
ਤੇ ਇਹਦਾ ਦੂਜਾ ਵਿਆਹ ਕਿਉਂ ਕਰਾਉਣਾ? ਕਿਹਦੇ ਨਾਲ ਕਰ ਦੇਗਾ? ਅਗਲਾ ਕਿਵੇਂ ਦੇ ਦੂਗਾ?
ਮੇ-
ਤੇ ਇਹਨੂੰ ਚੱਕ ਕੇ ਲੈ ਜਾ ਤੁਸੀਂ।
ਤੇ ਚੱਕ ਕੇ ਹੁਣ ਜੇ ਉੱਥੇ ਜਾ ਕੇ ਲਾਵਾਂ ਹੀ ਨਾ ਲੰਗਾ ਨੇ ਨਾਂਦੀ ਨਾ ਕਿਤੇ, ਫੇਰ ਕੀ ਕਰਾਂਗੇ
ਬਾਈ ਬਣ ਕੇ ਨਾ ਤੂੰ ਮੇਰੀ ਗੱਲ ਸੁਣਾ, ਮਾਂ ਪਿਓ ਵੱਲ ਵੇਖ, ਤੇਰਾ ਮਾਂ ਪਿਓ ਕਿੰਨਾ ਔਖਾ ਖੜਾ ਹੈ ਤੇ ਕੁੜੀ ਵਾਲਿਆਂ ਦੀ ਇੱਜ਼ਤ ਆ ਯਾਰ, ਮਾੜੀ ਮੋਟੀ ਸ਼ਰਮ ਕਰ ਲੈ ਬਈ ਯਾਰ।
ਇਹ ਮੇਰੀ ਇੱਜ਼ਤ ਨਹੀਂ ਭੈਣ ਦੀ ਫੁੱਦੀ ਟੱਟੂ ਦੀ ਇੱਜ਼ਤ ਆ ਇਹ।
ਯਾਰ ਬਾਈ ਉਹ ਵੀ ਕਿਸੇ ਦਿੱਤੀ ਆ
ਤੂੰ ਪਹਿਲਾਂ ਕਿਉਂ ਨਹੀਂ ਬੋਲਿਆ? ਪਹਿਲਾਂ ਕਿਉਂ ਨਹੀਂ ਬੋਲਿਆ ਤੂੰ?
ਇਹਨਾਂ ਨੂੰ ਪਹਿਲਾਂ ਹੀ ਭੈਣੀ ਹੋਣੀ ਚਾਹੀਦੀ ਸੀ, ਮੁੰਡਾ ਸੁੰਨ ਵੱਟਾ ਬਣਿਆ ਬੈਠਾ ਨਹੀਂ ਗੱਲ ਹੋਊਗਾ ਇਹ।
ਇੰਨੀਆਂ ਗਾਲਾਂ ਕਾਹਤੋਂ ਕੱਢੀ ਜਾਂਦਾ ਈ ਇਹ?
ਯਾਰ, ਇਹਨੇ ਜੁੱਤ ਛੱਤਰ ਖਾਣੇ ਆ, ਹੋਰ ਕੋਈ ਗੱਲ ਨਹੀਂ। ਇਹਦੇ ਸਰਵਿਸ ਹੋਈ ਨੂੰ ਛੇ ਮਹੀਨੇ ਹੋ ਗਏ, ਇਹ ਸਿਰ ਚੜਿਆ ਫਿਰਦਾ ਸੀ ਲਾੜ ਚ ਰੱਖ ਕੋ ਪੜਿਆ ਪੁੜਿਆ ਕੱਖ ਨਹੀਂ।
ਹਾਂ ਅੰਕਲ, ਇਹ ਪੜਿਆ ਪੜਿਆ ਕੁਛ?
ਅਸੀਂ ਉਹਨੂੰ ਕੁੜੀ ਦੀ ਹੈਗੀ ਪਲੱਸ ਟੂ ਕੀਤੀ ਵੀ।
ਤੇ ਕੁੜੀ ਕਿੰਨੀ ਪੜ੍ਹੀ ਆ? ਤੇ ਇਹਨੂੰ ਕੌਣ ਦੇਈ ਜਾਂਦਾ ਫਿਰ?
ਯਾਰ ਉਹ ਅਗਲੇ ਨੇ ਮ- ਮੇਰੇ ਮੂੰਹ ਨੂੰ ਦਿੱਤੀ ਆ,
ਵੀ ਹਾਂ,
ਇਹਨੂੰ ਬਾਹਲਾ ਤਰਸ ਹੁੰਦਾ ਤਾਂ ਫਿਰ ਤੂੰ ਹੀ ਕਰਾ ਲਾ
ਮੈਂ ਕਿਵੇਂ ਕਰਾ ਲਾ? ਮੈਂ ਤੁਸੀਂ ਦੋ ਜਵਾਕ ਮੈਂ ਜੰਮ ਤੇ ਮੈਂ ਕਿੱਧਰ ਨੂੰ ਜਾਊਂਗਾ?
ਕੰਜਰ ਦੇ ਐਂ ਬੋਲਦੇ ਹੁੰਦੇ ਪਿਓ ਨੂੰ, ਐਂ ਬੋਲਦੇ ਹੁੰਦੇ ਪਿਓ ਨੂੰ।
ਤੇ ਇੱਕ ਹੋਰ ਜੰਮ ਲਈ
ਉਹ ਕਿੱਥੇ ਜਾਊਗੀ ਜਿਹੜੀ ਤੁਹਾਡੀ ਮਾਂ ਵਿਆਹ ਕੇ ਲਿਆਂਦੀ ਆ?
ਤੁਸੀਂ ਦੇਖ ਸਕਦੇ ਹੋ ਜਿਹੜੀ ਕੁੜੀ ਇਹਦੇ ਨਾਲ ਮੰਗੀ ਹੋਈ ਆ, ਇਹ ਆ ਮੂਹਰੋਂ ਪਤਾ ਕੀ ਕਹੀ ਜਾਂਦਾ, ਕਹਿੰਦਾ ਪਾਪਾ, ਕਹਿੰਦਾ ਜੀ ਬੜਾ ਤੰਗ ਹੈਗਾ,
ਤੇ ਉਹਨੂੰ ਕਿਤੇ ਛੱਡਿਆ ਹੀ
ਮੇਰਾ ਸਾਲਾ ਆਪਦੇ ਪਿਆਰ ਤੇ ਪਿੱਛੇ ਆਪਦੇ ਪਿਓ ਦਾ ਪਿਆਰ ਡੋਬਣ ਨੂੰ ਫਿਰਦਾ
ਕਹਿੰਦਾ ਮੈਂ ਨਹੀਂ ਕਰਾਉਂਦਾ। ਲੈ <laughs> ਕਿਆ ਬਾਤ ਆ।
ਯਾਰ ਪਿਆਰ ਹੁਣ ਮੇਰਾ ਵੀ ਉਧਰ ਹੋ ਗਈ।
ਤੁਹਾਡੀ ਘਰ ਵਾਲੀ ਤੁਹਾਨੂੰ ਬੋਲੂਗੀ ਕੁਛ?
ਤੇ ਬੋਲੂ ਹੁਣ ਜਦੋਂ ਮੇਰਾ ਇੰਨੇ ਟਾਈਮ ਦਾ ਯਾਰ ਵੀਹ ਸਾਲ ਹੋ ਗਏ, ਬਾਈ ਸਾਲ ਨ- ਵਿਆਹ ਕੇ ਲਿਆਂਦੀ ਆ, ਉਹ ਇੰਨਾ ਕਰਦੀ ਆ, ਆਪਦੇ ਪੈਰ ਪਿੱਛੇ ਮੇਰਾ ਪਿਆਰ ਡੋਬਣ ਨੂੰ ਫਿਰਦਾ। ਲੈ ਇਹ ਲੰਡੂ ਆ
ਤੈਨੂੰ ਸ਼ਰਮ ਨਹੀਂ ਆਉਂਦੀ ਯਾਰ, ਤੂੰ ਆਪਦੇ ਪਿਓ ਨੂੰ ਐ ਬੋਲੀ ਜਾਂਦਾ।
ਤੇ ਪਹਿਲਾਂ ਇਹ ਵੀ ਇਹਦੀ ਵੀ ਹੈਗੀ ਇੱਕ ਨਾ ਗੱਲ
ਗੱਲ ਕਰਾਂਗੇ ਤੂੰ ਜਿਹੜੀ ਤੇਰੇ ਨਾਲ ਸਹੇਲੀ ਹੈਗੀ ਆ। ਨਹੀਂ ਚੱਕਦੇ ਤੂੰ।
ਗੱਲ ਵੀ ਮੈਂ ਤਾਂ ਜਮਾਂ ਨਹੀਂ ਕਰਾਉਂਦਾ, ਉਹ ਡਿਊਟੀ ਗਈ ਵੀ ਅਗਲੀ ਉਹ।
ਡਿਊਟੀ ਗਈ ਆ, ਕਿਆ ਬਾਤ ਆ।
ਹਾਂ ਤੜਕੀ ਪੈਸੇ ਪਵਾ ਕੇ
ਤੁਸੀਂ ਦੇਖ ਸਕਦੇ ਹੋ ਇਹਦਾ ਪਿਓ ਕਹਿੰਦਾ ਕਹਿੰਦਾ ਵੀ ਜੇ ਇਹ ਵਿਆਹ ਕਰਾਊਗਾ ਤਾਂ ਮੇਰੇ ਘਰੇ ਨਾ ਆਵੇ। ਤੇ ਦੂਜੀ ਗੱਲ ਪਿਓ ਨੂੰ ਪਤਾ ਕੀ ਕਹਿੰਦਾ ਇਹ, ਵੇਖੋ ਕਿੰਨੀ ਸ਼ਰਮ ਵਾਲੀ ਗੱਲ ਆ, ਕਹਿੰਦਾ ਜੇ ਤੇ ਮੈਂ ਮੈਂ ਨਹੀਂ ਵਿਆਹੁਣਾ ਤਾਂ ਬਈ ਤੂੰ ਆਪਦਾ ਵਿਆਹ ਕਰਵਾ ਲਾ। ਤੂੰ ਇਹ ਦੇਖੋ ਯਾਰ, ਆਪਦੇ ਮਾਂ ਪਿਓ ਨੂੰ ਐ ਬੋਲੀ ਜਾਂਦਾ, ਕਿੰਨੀ ਸ਼ਰਮ, ਤੈਨੂੰ ਸ਼ਰਮ ਜਮੀ ਹੈ ਨਹੀਂ ਯਾਰ।
ਸ਼ਰਮ ਆਪਾਂ ਨੂੰ ਤਾਂ ਵੀ ਦਸ ਰੁਪਈਆਂ ਦੀ ਸ਼ਰਮ ਨਹੀਂ।
ਬਈ ਯਾਰ ਤੁਸੀਂ ਇਹਦੇ ਇਹੋ ਜਿਹੇ ਵਿਆਹ ਕਰਾ ਕੇ ਕੀ ਕਰਨਾ ਸੀ ਇਹੋ ਜਿਹੇ ਬੰਦੇ ਦਾ ਜਿਹੜਾ ਤੇ- ਸਮਝਦਾ ਹੀ ਨਹੀਂ ਪਿਆ।
ਉਹ ਸਾਨੂੰ ਆਏ ਸੀ ਯਾਰ ਕੰਮ ਧੰਦੇ ਲੱਗ ਜੂਗਾ, ਸੁਧਰ ਜੂਗਾ ਇਹ। ਇਹ ਕਿੱਥੋਂ ਸੁਧਰਨ ਵਾਲੇ, ਛਿੱਤਰਾਂ ਵਾਲੇ ਪੀਰ ਆ ਇਹ।
ਹੂੰ
ਇਹ ਪਿਆਰ ਨਾਲ ਨਹੀਂ ਮੰਨਦੇ ਇਹ।
ਬਈ ਯਾਰ ਕਿਹਨੇ ਸੁਧਾਰਨਾ, ਉਹ ਮੈਨੂੰ ਸੁਧਾਰ ਲੂਗੀ, ਉਹ ਆ- ਆ ਜੂਗੀ ਬਸ ਹੁਣ ਇੱਕ ਤਰੀਕ ਨੂੰ ਬਾਹਰੋਂ ਆਉਣਾ ਉਹਨੇ।
ਇਹੀ ਤਾਂ ਬਾਹਰ ਹੀ ਪੀ ਲੱਗੀ ਹੋਈ ਆ, ਕਹਿੰਦਾ ਪੀ ਆਰ ਆ ਕੁੜੀ, ਉਹਦੇ ਨਾਲ ਹੀ ਕਰਾਉਣਾ ਮੈਂ ਵਿਆਹ।
ਯਾਰ ਇਹ ਫਿਰ ਪਹਿਲਾਂ ਦੱਸ ਦਿੰਦਾ ਸਾਨੂੰ।
ਕਿੱਥੋਂ ਦੀ ਆ ਉਹ?
ਪਿੰਡੋਂ ਹੀ ਆਪਣੇ ਲੱਗ ਹੀ ਆ ਨੇੜੇ।
ਦੁਨੀਆ ਲੱਗ ਗਈ ਆ, ਪਿੰਡ ਦੀ ਆ?
ਹਾਂ ਹਾਂ ਪਿੰਡ ਦੀ ਆ।
ਪਿੰਡ ਦੀ ਕਿੰਨਾ ਦੀ ਕੁੜੀ ਆ?
ਉਹ ਯਾਰ ਆਪਣੇ ਨਾਲ ਗਵਾਂਢੀ ਆ।
ਤੁਸੀਂ ਦੇਖ ਸਕਦੇ ਹੋ ਗਵਾਂਢੀਆਂ ਦੀ ਕੁੜੀ ਨਾਲ ਪਿਆਰ ਆ ਯਾਰ। ਦੇਖੋ ਗਵਾਂਢੀ ਦੀ ਕੁੜੀ ਪੀਆਰ, ਕਹਿੰਦਾ ਗਵਾਂਢੀਆਂ ਦੀ ਕੁੜੀ ਬਾਹਰ ਗਈ ਹੋਈ ਆ।
ਬਾਈ ਯਾਰ ਕੋਈ ਜਿੱਥੇ ਗਈ ਹੈ ਜਾਣ ਦੇ, ਸਾਡੇ
ਆ ਯਾਰ ਆਹ ਕੰਧ ਆਪਣੀ ਆ,
ਹੈਂ,
ਵੱਲੋਂ।
ਆਹ ਕੰਧ ਆਪਣੀ ਆ, ਆਹ ਘਰ ਉਹਦਾ, ਆਹ ਘਰ ਵੀ ਉਹਦਾ, ਆ ਵੀ ਉਹਦਾ।
ਮੈਂ ਤਾਂ ਸਿੱਧੀ ਮੈਨੂੰ ਹੁਣ
ਕਿੰਨਾ ਦੀ ਕੁੜੀ ਹੈ ਨਾਲ ਦੀ ਕੰਧ ਦੀ ਕਿਹੜੀ ਬਾਹਰ ਗਈ ਆ?
ਭੈਣ ਦਾ ਯਾਰ ਉੱਥੇ ਇਹੋ ਜਿਹਾ ਕੁਛ ਕਰਦਾ ਵਾ ਤੂੰ ਗਮਾੜ
ਫਿਰ
ਉਹਦਾ ਨੇ
ਮੱਥੇ।
ਬਾਈ ਇਹ ਸਾਡੇ ਵੱਲੋਂ ਤਾਂ ਭਲਾ ਕੱਲ ਨੂੰ ਵੜ ਦੇਣੀ ਆ, ਸਾਡੇ ਵੱਲੋਂ ਖੁੱਲੀ ਛੁੱਟੀ ਆ।
ਸਾਡੇ ਵੱਲੋਂ ਬਾਈ ਬੇਦਖਲ ਆ ਇਹ, ਸਾਡੇ ਵੱਲੋਂ ਬੇਦਖਲ ਆ।
ਹਾਂ
ਹੁਣ ਤੂੰ ਕੀ ਕਹਿਣਾ ਚਾਹੁੰਦਾ?
ਆਪਾਂ ਤਾਂ ਘਰੇ ਲਿਆਉਣੀ ਆ ਬਈ।
ਹੁਣ ਇਹਨੂੰ ਲੈ ਕੇ ਜਾਓਗੇ ਬਈ?
ਘਰੇ ਘਰੇ ਕੋਈ ਵੜ ਕੇ ਤਾਂ ਦਿਖਾਵੇ, ਬਾਰੀ ਕੱਢੂ ਬਾਰੀ ਕੰਧ ਵੇਚਦੀ ਲੱਤ
ਬਾਰੀ ਕੱਢਣੀ ਆ ਕੰਧ ਵਿੱਚ ਦੀ, ਕੰਧ ਵਿੱਚ ਦੀ ਬਾਰੀ।
ਕੰਧ ਵੇ ਦੀ ਵਾਰੀ ਕੱਢੂ ਕਹਿੰਦਾ।
ਵੜਤੀ
ਹਾਂ
ਬਾਪੂ ਇਹਨੂੰ ਬੇਦਖਲ ਕਰਕੇ ਜਾਣਾ ਅੱਜ, ਘਰੇ ਨਹੀਂ ਲੈ ਕੇ ਇਹਨੂੰ, ਇਹਦੇ ਹਿੱਸੇ ਵਾਲੀ ਮੈਨੂੰ ਲਵਾ ਦੀ।
ਕਰਕੇ ਜਾਊਂਗਾ ਅਖਬਾਰ ਚ ਕਢਾ ਕੇ। ਹਾਂ
ਕੋਈ ਨੀ, ਕੋਈ ਪੁਰਾਣੀ ਸਹੇਲੀ ਬਣਾ ਕੇ ਭੇਜੂ ਘਰੇ, ਚੱਲ ਤੇਰੇ ਮਗਰ ਸਹੀ ਤੇਰੇ ਤੇਰੀ ਬਣਾਊ।
ਭੇਜੀ ਜਾਈ ਕੁਛ ਮਰਜ਼ੀ ਭੇਜਦੀ, ਭੇਜੀ ਜਾਈ, ਕੋਈ ਚੱਕਰ ਨਹੀਂ।
ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮੁੰਡਾ ਹੁਣ ਇਹ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ, ਇਹ ਗੁਆਂਢੀ ਹੈ ਇਹਨਾਂ ਦੇ, ਠੀਕ ਹੈ। ਤੁਸੀਂ ਬਹੁਤ ਭੈੜੀ ਮਾੜੀ ਗੱਲ ਹੈ ਇਹਦੀ ਮੁੰਡੇ ਦੀ ਜਿਹੜਾ ਇਹੋ ਜਿਹਾ ਕੰਮ ਕਰ ਰਿਹਾ ਇਹ। ਅੱਛਾ ਬਾਈ ਹੁਣ ਤੁਸੀਂ ਕੀ ਕਰੋਗੇ, ਧੱਕਾ ਕਰੋਗੇ?
ਉਹ ਇਹ ਤਾਂ ਮੇਰਾ ਸਾਲਾ ਐਡਾ ਕਮਲਾ ਯਾਰ, ਭਾਵੇਂ ਨਾ ਮੇਰਾ ਘਰ ਪੱਟਣ ਨੂੰ ਫਿਰਦਾ ਖਿੱਚ।
ਓਏ ਸੱਬਲ ਮਹਿਕਮੇ ਕੀ ਕੁੜੀ ਆ ਯਾਰ, ਉਹਦੇ ਭਰਾ ਦਾ ਨਾਂ
ਸੱਗ- ਸੱਬਲ ਮਹਿਕਮਾ ਕਿਹੜਾ ਬਾਈ?
ਉਹ ਕੀ ਪਤਾ ਕਿਹਦਾ ਰੱਖੀ ਬੈਠਾ ਯਾਰ,
ਕੇ ਕੇ ਤੁਹਾਡੇ ਪਿੰਡ ਦੀ ਆ ਉਹ?
ਆ, ਸਾਡੇ ਨਾਲ ਹੀ ਆ ਘਰ।
ਨਾਲ ਘਰੇ ਹੀ ਵਿਆਹ ਕਰਾਈ ਜਾਂਦੇ ਤਾਂ।
ਉਹ ਰਮਨ ਕੀ ਯਾਰ,
ਇਹ ਭਰਾਵਾ ਸਾਡੇ ਯਾਰ ਸਾਡੇ ਭੈਣ ਦਾ ਯਾਰ ਨਾਲ ਦੇ ਘਰ ਦੇ ਇੱਥੇ ਖੜ,
ਮੇਰਾ ਸਾਲਾ ਨਾਲ ਹੀ ਰੱਖੀ ਫਿਰਦਾ ਓਏ ਹੈਂ।
ਉਹ
ਖੜੇ ਸੀ ਖੜੇ ਸੀ। ਭੈਣ ਦਾ ਯਾਰ ਤੈਨੂੰ ਸ਼ਰਮ ਨਹੀਂ ਆਉਂਦੀ ਗਵਾਂਢ ਮੱਥੇ ਕੁਛ ਕਰਦੇ ਨੇ?
ਉਹ ਸਹੇਲੀ ਆ ਬਈ ਆਪਣੀ।
ਮੈਂ ਤਾਂ ਹੁਣ ਬਾਈ ਇਹਨੂੰ ਜਮਾ ਨਹੀਂ ਬਣਨ ਦਿੰਦਾ ਘਰੇ, ਸਿੱਧੀ ਗੱਲ ਆ।
ਆਪਾਂ ਇਹਨੂੰ ਬੇਦਖਲ ਕਰ ਇਹਨੂੰ, ਇਹਦੇ ਹਿੱਸੇ ਆਉਂਦੀ ਆ ਜਿਹੜੀ ਦੋ ਕਿੱਲੇ ਮੇਰੇ ਨਾਲ ਲਵਾ ਦੇ।
ਮੈਂ ਬੇਦਖਲ ਕਰਕੇ ਜਾਊਂਗਾ ਹੁਣ। ਮੇਰੇ ਕੱਲ ਨੂੰ ਭਾਵੇਂ ਦਾ ਸਾਨੂੰ ਵੜਾ ਕੇ ਮਾਰੂ ਯਾਰ ਇਹ।
ਤੇ ਇਹ ਤਾਂ ਸ਼ਰੇਆਮ ਕਹਿ ਰਿਹਾ ਵੀ ਪਿੰਡ ਦੀ ਕੁੜੀ ਆ।
ਕੰਧ ਦੇ ਨਾਲ ਹੀ ਕਰੀ ਬੈਠਾ ਸਾਲਾ, ਦੱਸ ਲੈ।
ਤੁਸੀਂ ਦੇਖ ਸਕਦੇ ਹੋ ਦੋਸਤੋ, ਘਰ ਦੇ ਨਾਲ ਘਰ ਦੇ ਨਾਲ ਇੱਕ ਕੰਧ ਆ, ਜਿਨ੍ਹਾਂ ਦੀ ਕੁੜੀ ਸੱਬਲ ਸੱਬਲ ਕੀ ਕੁੜੀ ਆ ਜਿਹੜੀ ਇਹਦੇ ਨਾਲ ਪਿਆਰ ਕਰਦੀ ਆ, ਉਹ ਬਾਹਰ ਕੈਨੇਡਾ ਕੈਨੇਡਾ ਗਈ ਹੋਈ ਆ ਅੰਕਲ ਉਹ।
ਪਤਾ ਨਹੀਂ ਕਿੱਥੇ ਧੱਕੇ ਖਾਂਦੇ ਫਿਰਦੇ ਯਾਰ, ਮੈਨੂੰ ਕੀ ਪਤਾ।
ਹੁਣ ਇਹਦੇ ਨਾਲ ਕੀ ਕਰੋਗੇ ਬਈ?
ਬਾਈ ਬਣ ਕੇ ਬੰਨ ਲੈ ਸਿਹਰਾ, ਆਪਣੀ ਇੱਜ਼ਤ ਦਾ ਦਾ ਇੱਜ਼ਤ ਦਾ ਦਾ ਉਹ ਆ ਯਾਰ।
ਇਹ ਟੱਟੂ ਦੀ ਅੱਜ ਦਾ ਪਿਆ, ਮੈਨੂੰ ਨਹੀਂ ਪਤਾ ਇਹਦਾ ਯਾਰ।
ਉਹ ਯਾਰ ਐ ਨਾ ਕਰ ਤੂੰ, ਸਿਹਰਾ ਬੰਨ ਚੱਲ ਗਏ ਆਪਾਂ ਯਾਰ।
ਤੁਸੀਂ ਆਹ ਸ਼ੇਰਾ ਪਤਾ ਕਿੰਨੇ ਕਰਮ ਵਾਲਾ ਹੁੰਦਾ, ਇਹ ਸ਼ੇਰਾ ਕਿਸੇ ਕਿਸੇ ਦੇ ਕਿਸੇ ਕਿਸੇ ਦੇ ਹੀ ਵੱਸ ਆਉਂਦਾ। ਇਹ ਜਿਹਦੇ ਇਹ ਇਹ ਇਹਦੇ ਲਈ ਲੋਕ ਬਹੁਤ ਭੱਜਦੇ ਆ ਬਈ, ਬਹੁਤ ਭੱਜਦੇ ਆ।
ਅਸੀਂ ਤਾਂ ਬਣਾਉਣਾ ਹੀ ਨਹੀਂ ਯਾਰ, ਭੈਣ ਦੀ ਲੰਨ ਲਵੇ
ਕਿੰਨਾ ਕਿੰਨਾ ਦਾ ਰਿਸ਼ਤਾ ਹੁੰਦਾ ਵੀ ਨਹੀਂ, ਇਹਦੇ ਪਿੱਛੇ ਬਹੁਤ ਭੱਜਦੇ। ਤੇ ਅੱਜ ਇਹ ਮੁੰਡਾ ਇਹ ਸ਼ੇਰੇ ਨੂੰ ਚਲਾ ਕੇ ਮਾਰ ਰਿਹਾ, ਤੈਨੂੰ ਸ਼ਰਮ ਆਉਣੀ ਚਾਹੀਦੀ। ਪਤਾ ਕਿੰਨੀ ਪਵਿੱਤਰ ਚੀਜ਼ ਆ ਇਹ।
ਯਾਰ। ਆਪਾਂ ਨੂੰ ਆਪਾਂ ਕਿਹੜਾ ਮਰ ਜਾਵੇ, ਆਪਾਂ ਤਾਂ ਇਹਦੀ ਭੈਣ ਨੂੰ ਨਹੀਂ ਕਹਿੰਦੇ, ਆਪਾਂ ਤਾਂ ਆਪਣੀ ਤਾਂ ਹੈਗੀ ਆ।
ਇਹ ਕੀ ਕਹੀ ਜਾਂਦਾ ਬਈ?
ਇਹ ਯਾਰ ਇਹ ਤਾਂ ਹੁਣ ਛਿੱਤਰ ਫਾਲਦਾ ਇਹ ਤਾਂ ਹੁਣ ਇਹਦੀ ਸਰਵਿਸ ਹੋ ਜੂ।
ਆ ਉਹਨਾਂ ਦੀ ਬਈ, ਉਹਨਾਂ ਦੀ ਜਿਨ੍ਹਾਂ ਦੀ ਬਰਾਤ ਲੈ ਕੇ ਜਾਣੀ ਆ, ਉਹ ਕੀ ਉਹ- ਉਹਨਾਂ ਦੇ ਫੋਨ ਵੀ ਆਉਣਗੇ, ਉਹ ਤੁਹਾਡੇ ਨਾਲ ਗਲਤ ਹੈ।
ਮੈਂ ਬਾਈ ਕੋਈ ਚੱਕਰ ਨਹੀਂ, ਉਹਦੇ ਅਸੀਂ ਮਾਫੀ ਮੰਗ ਲਾਂਗੇ, ਠੀਕ ਹੈ ਨਾ।
ਮੈਂ ਬਈ ਜਾਣਾ ਯਾਰ, ਮੈਂ ਕੰਮ ਜਾਣਾ,
ਪਰ ਮੈਂ ਇਹਨੂੰ ਘਰੇ ਨਹੀਂ ਵੜਨ ਦਿੰਦਾ, ਠੀਕ ਹੈ ਨਾ।
ਕੰਮ ਕੁੰਮ ਨਹੀਂ ਜਾਣਾ।
ਇਹਦੀ ਅੱਜ ਮੈਂ ਚੰਗੀ ਤਰ੍ਹਾਂ ਧੌੜੀ ਲਾਉਂਗਾ।
ਮੈਂ ਓਏ ਪਰੇ ਯਾਰ, ਮੈਂ ਜਾਣਾ,
ਚਲੋ ਤੁਰ।
ਚੱਲ ਤੁਰੋ, ਚੱਲ ਚੱਲ ਇੱਧਰ।
ਮੈਂ ਕੰਮ ਜਾਣਾ।
ਤੁਸੀਂ ਦੇਖ ਸਕਦੇ ਹੋ ਇਹ ਸ਼ੇਰਾ, ਇਹ ਸ਼ੇਰਾ ਜਿਹੜਾ ਹੁੰਦਾ ਇਹ ਕਿਸੇ ਕਿਸੇ ਦੇ ਵੱਸ 'ਚ ਹੁੰਦਾ, ਮਤਲਬ ਕਹਿ ਦਈਏ ਆਪਾਂ ਕਿਸੇ ਕਿਸੇ ਦੇ ਕਰਮਾਂ ਦੇ ਵਿੱਚ ਹੁੰਦਾ। ਜਿਹਦੇ ਬੰਨਿਆ ਜਾਂਦਾ ਉਹ ਵੀ ਪਛਤਾਉਂਦਾ, ਜਿਹਦੇ ਨਹੀਂ ਬੰਨਿਆ ਜਾਂਦਾ ਉਹ ਵੀ ਪਛਤਾਉਂਦਾ। ਤੁਸੀਂ ਦੇਖ, ਤੁਹਾਨੂੰ ਮੈਂ ਸਾਰਿਆਂ ਨੂੰ ਗੱਲ ਦੱਸਦਾ, ਜਿਹੜਾ ਮੁੰਡਾ ਸੀਗਾ ਉਹ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦਾ, ਮੈਨੂੰ ਕਿਸੇ ਸਹੇਲੀ ਨਾਲ ਪਿਆਰ ਆ, ਉਹਦੇ ਨਾਲ ਮੈਂ ਵਿਆਹ ਕਰਵਾਉਂਗਾ, ਗੁਆਂਢੀਆਂ ਦੀ ਕੁੜੀ ਆ, ਸੱਬਲ ਕੀ ਕੁੜੀ ਆ। ਅੰਕਲ ਨੇ ਬਹੁਤ ਕਿਹਾ ਵੀ ਪੁੱਤ ਤੂੰ ਤੁਰ, ਪਰ ਪੁੱਤ ਤੁਰ, ਸਾਡੀ ਇੱਜ਼ਤ ਆ, ਉਹ ਕੁੜੀ ਵਾਲਿਆਂ ਦੀ ਵੀ ਇੱਜ਼ਤ ਆ। ਪਰ ਇਸ ਮੁੰਡੇ ਨੇ ਕਿਹਾ, ਕਹਿੰਦਾ ਮੈਂ ਨਹੀਂ ਸ਼ੇਰਾ ਬੰਨਣਾ। ਇਹ ਸ਼ੇਰਾ ਤੁਸੀਂ ਦੇਖ ਸਕਦੇ ਹੋ ਧਿਆਨ ਨਾਲ, ਇਹ ਬਹੁਤ ਪਵਿੱਤਰ ਚੀਜ਼ ਆ, ਜਿਹੜਾ ਇਹਨੂੰ ਬੰਨ ਲੈਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਬੰਨਦਾ ਉਹ ਵੀ ਪਛਤਾਉਂਦਾ। ਸਾਰਿਆਂ ਨੂੰ ਮੈਂ ਇੱਕ ਗੱਲ ਦੱਸਦਾ, ਸਾਡੀ ਜਿਹੜੀ ਵੀਡੀਓ ਹੁੰਦੀ ਹੈ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ ਤੇ ਐਂਟਰਟੇਨਮੈਂਟ ਦੇਣ ਵਾਸਤੇ ਹੁੰਦੀ ਆ। ਇਸ ਵੀਡੀਓ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਹੈ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਕਿਸੇ ਦੀ ਕੁੜੀ ਨੂੰ ਧੋਖਾ ਦੇਣਾ, ਕਿਸੇ ਦੇ ਘਰ ਦੇ ਵਿੱਚ ਜਦੋਂ ਵਿਆਹ ਹੁੰਦਾ ਤੇ ਆਪਾਂ ਉਸ ਨੂੰ ਧੋਖਾ ਦਿੰਦੇ ਹਾਂ ਜਾਂ ਭੱਜ ਜਾਂਦੇ ਹਾਂ ਜਾਂ ਆਪਾਂ ਕੋਈ ਇਹੋ ਜਿਹੀ ਹਰਕਤ ਕਰ ਜਾਂਦੇ ਹਾਂ। ਕਹਿੰਦੇ ਇਹਨੂੰ ਦਾਜ ਵੀ ਬਹੁਤ ਦੇਣਾ ਸੀਗਾ, ਗੱਡੀਆਂ ਕਾਰਾਂ ਪੈਸਾ ਪੂਸਾ ਸਾਰਾ ਕੁਝ ਦੇਣਾ ਸੀ, ਪਰ ਇਸ ਮੁੰਡੇ ਨੇ ਕਿਹਾ, ਕਹਿੰਦਾ ਮੈਂ ਉਹਦੇ ਨਾਲ ਵਿਆਹ ਕਰਾਉਣਾ ਜਿਹਨੂੰ ਮੈਂ ਪਿਆਰ ਕਰਦਾ। ਉਹ ਵੀ ਕਿਸੇ ਦੀ ਕੁੜੀ ਆ, ਉਹ ਵੀ ਕਿਸੇ ਦਾ ਜੀ ਆ, ਉਹਨਾਂ ਦਾ ਵੀ ਇੱਕ ਇੱਜ਼ਤ ਆ ਪਿੰਡ ਦੇ ਵਿੱਚ। ਨਾ ਤਾਂ ਇਹਦੀ ਆਪਦੀ ਇੱਜ਼ਤ ਆ, ਨਾ ਕਿਸੇ ਦੀ ਰੱਖੀ ਇਹਨੇ ਇੱਜ਼ਤ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਹੁੰਦੀ ਹੈ ਤੇ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।